ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਆਪਾਂ ਫੇਰ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚ ਚਾਰ ਟਰੈਕਟਰ ਵਿਕਾਊ ਆ, ਇੱਕ ਸੁਪਰ ਸੀਡਰ, ਇੱਕ ਟਰਾਲਾ ਤੇ ਇੱਕ ਕੰਬਾਈਨ ਟਰੈਕਟਰ ਵਾਲੀ। ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ ਤੇ ਸੱਤਾਂ ਮਸ਼ੀਨਰੀਆਂ ਦਾ ਅੱਡੋ ਅੱਡੀ ਹੁੰਦਾ ਬਾਈ ਐਡਰੈਸ ਤੇ ਅੱਡੋ ਅੱਡੀ ਜ਼ਿਲ੍ਹੇ ਹੁੰਦੇ ਆ ਤੇ ਅੱਡੋ ਅੱਡੀ ਫੋਨ ਨੰਬਰ, ਤੇ ਸਾਰਾ ਆਪਾਂ ਦੱਸਾਂਗੇ ਕਿਹੜੇ ਕਿਹੜੇ ਪਿੰਡ ਕਿਹੜੀ ਕਿਹੜੀ ਮਸ਼ੀਨਰੀ ਖੜੀ ਆ, ਤੇ ਸਾਰੀ ਆਪਣੀ ਵੀਡੀਓ ਦੇਖੋ। ਤੇ ਜਿਹੜੇ ਜਿਹੜੇ ਭਰਾ ਆਪਣੇ ਚੈਨਲ ਨਾਲ ਬਈ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਈ ਆਪਣੇ ਚੈਨਲ ਤੇ। ਆ ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ, ਉੱਪਰ ਨੰਬਰ ਮੇਰਾ ਲੱਗਿਆ, ਐਡਰੈਸ ਭੇਜ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ ਮਸ਼ੀਨਰੀ ਦੀਆਂ ਜਾਂ ਵੀਡੀਓ ਬਣਾ ਕੇ ਦੇ ਦਿਆ ਕਰੋ ਆਪਦੀ ਮਸ਼ੀਨਰੀ ਦੀਆਂ। ਤੇ ਆਪਾਂ ਡੇਲੀ ਬੇਸ ਤੇ ਮਸ਼ੀਨਰੀਆਂ ਫ੍ਰੀ ਦੱਸਦੇ ਆ ਤੇ ਸਵੇਰ ਸੱਤ ਸਵਾ ਸੱਤ ਵਜੇ ਆਪਣੀ ਵੀਡੀਓ ਆਉਂਦੀ ਹੈ, ਡੇਲੀ ਮਸ਼ੀਨਰੀਆਂ ਤੇ ਆਉਂਦੀ ਆ। ਤੇ ਸਵੇਰ ਆਪਾਂ ਡੇਲੀ ਮਸ਼ੀਨਰੀਆਂ ਦੱਸਦੇ ਆ ਸਾਰੇ ਭਰਾਵਾਂ ਦੀਆਂ ਤੇ ਸਵੇਰ ਵੀਡੀਓ ਚੜਾਉਣੇ ਆ। ਤੇ ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਆਹ ਟਰੈਕਟਰ ਲੈਣਾ ਹੋਵੇ, ਸਭ ਤੋਂ ਪਹਿਲਾ ਟਰੈਕਟਰ ਆ ਨੌਂ ਸੌ ਤਰੇਹਠ ਫੋਰ ਬਾਈ ਫੋਰ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਦੋ ਦੋ ਹਜ਼ਾਰ ਇੱਕੀ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਅੱਸੀ ਨੱਬੇ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਪੂਰਾ ਸਾਂਭਿਆ ਤੇ ਪੂਰਾ ਸੋਹਣਾ ਤੇ ਪੂਰਾ ਸਾਫ਼ ਟਰੈਕਟਰ ਆ ਮੇਰਾ ਬਾਈ। ਤੇ ਪਿੰਡ ਬਾਈ ਦਾ ਭਦੌੜ, ਪਿੰਡ ਬਾਈ ਭਦੌੜ ਖੜਾ ਤੇ ਜ਼ਿਲ੍ਹਾ ਬਰਨਾਲੇ 'ਚ ਪਿੰਡ ਆਉਂਦਾ ਭਦੌੜ, ਤੇ ਭਦੌੜ ਪਿੰਡ ਖੜਾ ਟਰੈਕਟਰ ਬਾਈ ਦੇ ਘਰੇ। ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਨੌਂ ਸੌ ਤਰੇਹਠ ਓਕੇ ਆ, ਫੋਰ ਬਾਈ ਫੋਰ ਟਰੈਕਟਰ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ ਤੇ ਬਾਈ ਕਹਿੰਦਾ ਅੱਠ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਪੰਤਾਲੀ ਦਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਸੋਨਾਲੀਕਾ ਪੰਤਾਲੀ ਦਾ ਟਰੈਕਟਰ ਆ ਤੇ ਦੋ ਹਜ਼ਾਰ ਚਾਰ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਸੱਤਰ ਅੱਸੀ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਪੰਤਾਲੀ ਦਾ, ਇਹ ਪਿੰਡ ਬਾਈ ਬੁਰਜ, ਬੁਰਜ ਖਰੋੜ ਇਹੋ ਜਿਹਾ ਪਿੰਡ ਆ, ਬਾਘੇ ਪੁਰਾਣੇ ਕੋਲੇ ਪਿੰਡ ਆ ਬਾਈ ਬੁਰਜ, ਬੁਰਜ ਪਿੰਡ ਖੜਾ ਬਾਈ, ਬਾਘੇ ਪੁਰਾਣੇ ਦੇ ਕੋਲੇ ਪਿੰਡ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਪੰਤਾਲੀ ਦਾ ਸੋਨਾਲੀਕਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਸਾਰੇ ਪਾਸੇ ਮੇਰਾ ਟਰੈਕਟਰ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਪੰਤਾਲੀ ਦਾ ਤੇ ਇਹ ਪਿੰਡ ਬੁਰਜ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਫਾਰਮਟਰੈਕ ਟਰੈਕਟਰ ਲੈਣਾ ਹੋਵੇ, ਕਿਸੇ ਵੀ ਵੀਰ ਭਰਾ ਨੇ ਵੀ ਫਾਰਮਟਰੈਕ ਪਚਵੰਜਾ ਦਾ ਟਰੈਕਟਰ ਲੈਣਾ ਹੋਵੇ ਤੇ ਉੱਨੀ ਸੌ ਸਤਾਨਵੇਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਅੱਸੀ ਨੱਬੇ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਪਿੰਡ ਬਾਘੇ ਪੁਰਾਣੇ ਕੋਲੇ ਤੇ ਜ਼ਿਲ੍ਹੇ ਮੋਗੇ 'ਚ ਪਿੰਡ ਆਉਂਦਾ, ਬਾਘੇ ਪੁਰਾਣੇ ਦੇ ਕੋਲੇ ਪਿੰਡ ਆ ਬਾਈ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ ਫਾਰਮਟਰੈਕ ਪਚਵੰਜਾ ਦਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਸਾਰੇ ਪਾਸੋਂ ਟਰੈਕਟਰ ਮੇਰਾ ਵਧੀਆ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੋਨਾਲੀਕਾ ਸੱਠ ਦਾ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਬਰਨਾਲੇ ਜ਼ਿਲ੍ਹੇ 'ਚ ਵੀ ਟਰੈਕਟਰ ਖੜਾ, ਪਿੰਡ ਭਦੌੜ, ਪਿੰਡ ਭਦੌੜ ਬਰਨਾਲੇ ਜ਼ਿਲ੍ਹੇ 'ਚ ਪਿੰਡ ਆਉਂਦਾ, ਤੇ ਭਦੌੜ ਪਿੰਡ ਬਈ ਇਹ ਟਰੈਕਟਰ ਖੜਾ। ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਈ ਸੋਨਾਲੀਕਾ ਸੱਠ ਦਾ। ਸਾਰੇ ਪਾਸੋਂ ਵਧੀਆ ਟਰੈਕਟਰ ਆ ਮੇਰਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਗਿਆਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ, ਜੈਕ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਲਵਾਣੇ ਵਾਲੀ ਟਰਾਲਾ ਖੜਾ, ਤੇ ਪਿੰਡ ਲਵਾਣਿਆਂ ਵਾਲੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪਿੰਡ ਆਉਂਦਾ ਬਾਈ, ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਹੀ ਰਹਿ ਗਿਆ ਪਿੰਡ ਲਵਾਣਿਆਂ ਵਾਲੀ, ਤੇ ਲਵਾਣਿਆਂ ਵਾਲੀ ਪਿੰਡ ਖੜਾ ਬਈ ਟਰਾਲਾ। ਤੇ ਬਾਈ ਕਹਿੰਦਾ ਇੱਕ ਲੱਖ ਤੇ ਵੀਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਸਾਰੇ ਪਾਸੋਂ ਟਰਾਲਾ ਚੈੱਕ ਕਰ ਲਓ, ਵਜਨ ਵਜਨ ਪਾ ਕੇ ਚੈੱਕ ਕਰ ਲਓ, ਤੇ ਵਧੀਆ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਲਵਾਣਿਆਂ ਵਾਲੀ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ ਟਰੈਕਟਰ ਵਾਲੀ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਚੌਦਾਂ ਮਾਡਲ ਆ, ਤੇ ਕੱਲੀ ਬਾਈ ਨੇ ਕੰਬਾਈਨ ਵੇਚਣੀ ਆ ਬਾਈ ਟਰੈਕਟਰ ਵਾਲੀ, ਟਰੈਕਟਰ ਨਹੀਂ ਵੇਚਣਾ, ਕੱਲੀ ਕੰਬਾਈਨ ਵੇਚਣੀ ਆ ਬਾਈ ਨੇ। ਕਿਸੇ ਵੀਰ ਭਰਾ ਨੇ ਬਾਈ ਇਹ ਕੰਬਾਈਨ ਲੈਣੀ ਹੋਵੇ ਟਰੈਕਟਰ ਵਾਲੀ ਤੇ ਦੋ ਹਜ਼ਾਰ ਚੌਦਾਂ ਮਾਡਲ ਆ, ਤੇ ਚਾਰੇ ਟਾਇਰ ਬਾਈ ਚਾਲੀ ਪੰਜਾਹ ਪੈਸੇ ਆ ਕੰਬਾਈਨ ਦੇ। ਕਿਸੇ ਵੀਰ ਭਰਾ ਨੇ ਬਈ ਇਹ ਕੰਬਾਈਨ ਲੈਣੀ ਹੋਵੇ ਤੇ ਇਹ ਫਾਜ਼ਿਲਕਾ ਏਰੀਏ 'ਚ, ਏਰੀਆ ਬਾਈ ਫਾਜ਼ਿਲਕਾ, ਫਾਜ਼ਿਲਕਾ ਏਰੀਏ 'ਚ ਕੰਬਾਈਨ ਖੜੀ ਆ। ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਕੰਬਾਈਨ ਮੈਂ ਦੇ ਦੂੰਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਮੇਰਾ ਕੰਮ ਧੰਦਾ ਪੂਰਾ ਕੰਬਾਈਨ ਦਾ ਕਰਾਇਆ ਵਾ। ਕਿਸੇ ਵੀਰ ਭਰਾ ਨੇ ਬਈ ਇਹ ਕੰਬਾਈਨ ਲੈਣੀ ਹੋਵੇ ਤੇ ਇਹ ਫਾਜ਼ਿਲਕਾ ਏਰੀਏ 'ਚ ਖੜੀ ਆ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਅੱਠ ਫੁੱਟਾ ਸੁਪਰ ਸੀਡਰ ਆ ਤੇ ਭੀਮ ਵਾਲਿਆਂ ਦਾ ਬਣਿਆ ਵਾ। ਅੱਠ ਫੁੱਟਾ ਬਾਈ ਸੁਪਰ ਸੀਡਰ ਆ ਤੇ ਭੀਮ ਵਾਲਿਆਂ ਦਾ ਬਣਿਆ ਵਾ ਸੁਪਰ ਸੀਡਰ, ਤੇ ਦੋ ਹਜ਼ਾਰ ਬਾਈ ਮਾਡਲ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਮੇਰਾ ਪੂਰਾ ਵਧੀਆ ਸੁਪਰ ਸੀਡਰ ਆ ਬਾਈ, ਚਲਾ ਕੇ ਚੈੱਕ ਕਰਕੇ ਸੁਪਰ ਸੀਡਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਪਟਿਆਲਾ, ਪਟਿਆਲੇ ਏਰੀਏ 'ਚ ਬਈ ਸੁਪਰ ਸੀਡਰ ਪਿਆ ਤੇ ਬਾਈ ਕਹਿੰਦਾ ਇੱਕ ਲੱਖ ਤੇ ਵੀਹ ਹਜ਼ਾਰ ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਵੀ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਹੀ ਮਸ਼ੀਨਰੀਆਂ ਦੀਆਂ ਬਾਈ, ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।